ਸ਼੍ਰੀ ਸ਼ਾਮ ਪ੍ਰਭੂ ਖਾਟੂ ਵਾਲੇ ਦਾ ਵਿਸ਼ਾਲ ਜਾਗਰਣ ਰਾਮਲੀਲਾ ਮੈਦਾਨ ਵਿੱਚ 31 ਮਈ 2025 ਦਿਨ ਸ਼ਨੀਵਾਰ ਨੂੰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਪ੍ਰਬੰਧਕਾਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਜੋਤੀ ਦੀ ਸ਼ੋਭਾ ਯਾਤਰਾ ਬੜੀ ਹੀ ਮਰਯਾਦਾ ਨਾਲ ਸ਼ਹਿਰ ਅੰਦਰ ਕੱਢੀ ਗਈ। ਇਸ ਯਾਤਰਾ ਵਿੱਚ ਛੋਟੇ-ਛੋਟੇ ਬੱਚਿਆਂ ਅਤੇ ਮਹਿਲਾਵਾਂ ਵੱਲੋਂ ਨੱਚ ਟੱਪ ਕੇ ਸ਼ੋਭਾ ਯਾਤਰਾ ਦੀ ਸ਼ਾਨ ਹੋਰ ਦੁੱਗਣੀ ਕੀਤੀ ਗਈ। ਮਹਿਲਾਵਾਂ ਅਤੇ ਭਗਤਾਂ ਦੇ ਹੱਥ ਵਿੱਚ ਖਾਟੂ ਸ਼ਾਮ ਜੀ ਦੇ ਝੰਡੇ ਫੜੇ ਹੋਏ ਸਨ, ਜੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਸਨ। ਜਾਗਰਣ ਵਿੱਚ ਫਿਲਮੀ ਅਦਾਕਾਰ ਅਤੇ ਮਸ਼ਹੂਰ ਸਿੰਗਰ ਰੋਸ਼ਨ ਪ੍ਰਿੰਸ ਚੰਡੀਗੜ੍ਹ ਵਾਲੇ ਸ਼ਾਮ ਬਾਬਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਤੁਸੀਂ ਦੇਖ ਹੀ ਰਹੇ ਹੋ, ਭਗਤਾਂ ਦੇ ਵਿੱਚ ਸ਼ੋਭਾ ਯਾਤਰਾ ਤੇ ਜਾਗਰਣ ਨੂੰ ਲੈ ਕੇ ਕਿੰਨੀ ਖੁਸ਼ੀ ਹੈ। ਖੁਸ਼ੀ ਹੋਵੇ ਵੀ ਕਿਉਂ ਨਾ, ਇਹ ਖਾਟੂ ਸ਼ਾਮ ਜੀ ਦਾ ਦੂਸਰਾ ਵਿਸ਼ਾਲ ਜਾਗਰਣ ਤਪਾ ਵਿੱਚ ਹੋਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਾਗਰਣ ਵਿੱਚ ਸੱਤ ਚਾਂਦੀ ਦੇ ਸਿੱਕਿਆਂ ਦਾ ਡਰਾ ਕੱਢਿਆ ਜਾਵੇਗਾ। ਉਹ ਭਗਤ ਬੜੇ ਹੀ ਭਾਗਾਂ ਵਾਲੇ ਹੋਣਗੇ, ਜਿਨ੍ਹਾਂ ਨੂੰ ਖਾਟੂ ਸ਼ਾਮ ਜੀ ਦੇ ਜਾਗਰਣ ਵਿੱਚ ਚੰਦ ਚਾਂਦੀ ਦੇ ਸਿੱਕੇ ਮਿਲਣਗੇ। ਜਾਗਰਣ ਵਿੱਚ ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਜੀ ਦਾ ਵਿਸ਼ੇਸ਼ ਸਨਮਾਨ ਪ੍ਰਬੰਧਕਾਂ ਵੱਲੋਂ ਕੀਤਾ ਜਾਵੇਗਾ। ਬਾਬਾ ਜੀ ਦਾ ਸ਼ਿੰਗਾਰ ਸ਼੍ਰੀ ਹੇਮਰਾਜ ਗਰਗ ਸ਼ਾਂਟੀ ਮੌੜ ਕਰਨਗੇ। ਦੀਪਕ ਪ੍ਰਚੰਡ ਸ਼੍ਰੀਮਤੀ ਆਰਤੀ ਅਤੇ ਮੋਹਿਤ ਸਿੰਗਲਾ ਪਰਿਵਾਰ ਸਮੇਤ ਕਰਨਗੇ। 108 ਜੋਤੀ ਪੂਜਨ ਸ਼੍ਰੀ ਮਦਨ ਲਾਲ ਮਾਰਵਾੜੀ ਤਪਾ ਕਰਨਗੇ। ਜੋਤੀ ਪ੍ਰਚੰਡ ਸ਼੍ਰੀਮਤੀ ਪ੍ਰੇਮ ਲਤਾ ਅਤੇ ਸ਼੍ਰੀ ਪ੍ਰਵੀਨ ਗੋਇਲ, ਰਿਟਾਇਰਡ ਏਡੀਸੀ ਤਪਾ ਕਰਨਗੇ। ਇਸ ਤੋਂ ਇਲਾਵਾ ਵਿਸ਼ੇਸ਼ ਮਹਿਮਾਨ ਲਵਲੀ ਮਹਾਰਾਜ ਵਾਲੇ ਹੋਣਗੇ।